ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ ਜੀ। ਸਵਾਗਤ ਹੈ ਜੀ ਤੁਹਾਡਾ ਆਪਣੇ YouTube channel ਉੱਤੇ। ਜੇ ਮੇਰੇ ਚੈਨਲ ਤੇ ਪਹਿਲੀ ਵਾਰ ਹੋ ਤਾਂ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ ਜੀ ਤੇ ਬੈਲ ਆਈਕਨ ਦਾ ਆਪਸ਼ਨ ਔਨ ਕਰਨਾ ਨਾ ਭੁੱਲਿਓ, ਤਾਂ ਕਿ ਮੇਰੀ ਹਰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲੀ ਵਾਰ 'ਚ ਪਹੁੰਚ ਸਕੇ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ। ਵੀਡੀਓ ਨੂੰ ਦੇਖ ਕੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ ਵੀਡੀਓ ਕਿਵੇਂ ਦੀ ਲੱਗੀ। ਚਲੋ ਜੀ, ਸਟਾਰਟ ਕਰਦੇ ਆਪਾਂ ਅੱਜ ਦਾ ਵਲੌਗ। ਤੇ ਅੱਜ ਦੀ ਸਪੈਸ਼ਲ ਵੀਡੀਓ ਹੈ ਜੀ ਆਪਣੀ ਹਾਥੀ ਮੱਝ ਦੀ। ਕਮੈਂਟ ਆ ਰਿਹਾ ਸੀ ਜੀ ਵੀ ਹਾਥੀ ਮੱਝ ਦੀ ਸਪੈਸ਼ਲ ਵੀਡੀਓ ਬਣਾਓ, ਤੇ ਅੱਜ ਆਪਾਂ ਹਾਜ਼ਰ ਹੋਏ ਹਾਂ ਮੱਝ ਦੀ ਸਪੈਸ਼ਲ ਵੀਡੀਓ ਲੈ ਕੇ। ਇਹ ਮੱਝ ਤੀਜੇ ਸੂਏ ਸੂਗੀ ਹੁਣ, ਤੇ ਮੱਝ ਪੂਰੇ ਉੱਚੇ ਲੰਮੇ ਕੱਦ ਕਾਠ ਦੀ ਹੈ। ਬਹੁਤ ਘੱਟ ਮੱਝਾਂ ਦੀ ਲੰਬਾਈ ਇੰਨੀ ਹੁੰਦੀ ਹੈ ਜਿੰਨੀ ਇਹਦੀ ਹੈ। ਪੂਰੀ ਫੁੱਲ ਲੰਬਾਈ ਹੈ ਇਹਦੀ ਤੇ ਕੱਦ ਵੀ ਬਹੁਤ ਉੱਚਾ ਗਾ, ਤੇ ਖੜਨੀ ਖੁੜਨੀ ਬਹੁਤ ਸੋਹਣੀ ਹੈ ਇਹਦੀ। ਇਕੱਲੀ ਮੱਝ ਦੋ ਮੱਝਾਂ ਵਰਗੀ ਲੱਗਦੀ ਹੈ ਜਦੋਂ ਘਰੇ ਖੜ੍ਹੀ ਹੁੰਦੀ ਹੈ। ਤੇ ਇਹ ਹੁਣ ਮਤਲਬ ਵੀ ਡਰਾਈ ਹੈ, ਦੁੱਧੋਂ ਦੁੱਧੋਂ ਛੱਡੀ ਹੋਈ ਹੈ। ਤੇ ਦੁੱਧ ਇਹਨੇ ਪੀਕ ਲੈਵਲ 'ਤੇ ਅਠਾਰਾਂ ਕਿਲੋ ਦਿੱਤਾ। ਬਹੁਤ ਵਧੀਆ ਮੱਝ ਹੈ ਜੀ। ਦੂਜੇ ਸੂਏ ਐਤਕੀ ਹੋਰ ਵੀ ਵੱਧ ਦੁੱਧ ਦਊਗੀ ਜੇ ਚੰਗੀ ਸੇਵਾ ਹੋਈ। ਤੇ ਇਹ ਮੱਝ for sale ਹੈ। ਕਰੋ ਜੀ ਚੈੱਕ ਮੱਝ, ਤੁਹਾਨੂੰ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਆਪਾਂ ਡਿਟੇਲ ਇਹਦੀ ਸ਼ੇਅਰ ਕਰ ਦਾਂਗੇ। ਚਲੋ ਵੀਡੀਓ ਨੂੰ ਇੱਥੇ ਕਰਦੇ ਹਾਂ। ਜੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। Thank you.